Venezuela ਦੀ ਰਾਜਧਾਨੀ ਕਰਾਕਸ ਸ਼ੁੱਕਰਵਾਰ ਦੇਰ ਰਾਤ ਅਮਰੀਕੀ ਹਮਲਿਆਂ ਨਾਲ ਹਿੱਲ ਗਈ। ਅਮਰੀਕਾ ਨੇ Venezuela ਦੇ ਰਾਸ਼ਟਰਪਤੀ ਅਤੇ ਉਹਨਾਂ ਦੀ ਪਤਨੀ ਨੂੰ ਬੰਧਕ ਬਣਾ ਲਿਆ। ਇਸ ਤੋਂ ਬਾਅਦ ਡੋਨਲਡ Trump ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ 'ਚ ਐਲਾਨ ਕੀਤਾ ਗਿਆ ਹੈ ਕਿ ਅਮਰੀਕਾ ਹੁਣ Venezuela ਨੂੰ ਉਦੋਂ ਤੱਕ ਕੰਟਰੋਲ ਕਰੇਗਾ ਜਦੋਂ ਤੱਕ ਉੱਥੇ ਸ਼ਾਂਤੀ ਸਥਾਪਿਤ ਨਹੀਂ ਹੋ ਜਾਂਦੀ। ਜ਼ਿਕਰਯੋਗ ਹੈ ਕਿ ਅਮਰੀਕੀ ਫੌਜ ਨੇ ਦੋ ਜਨਵਰੀ ਦੀ ਰਾਤ ਨੂੰ Venezuela ਤੇ ਹਮਲਾ ਕੀਤਾ ਹੈ ਅਤੇ Venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਅਤੇ ਉਹਨਾਂ ਦੀ ਪਤਨੀ ਸਿਲੀਆ ਫਲੋਰਸ ਨੂੰ ਬੰਧਕ ਬਣਾ ਲਿਆ ਹੈ। ਜ਼ਿਕਰਯੋਗ ਹੈ ਕਿ ਅਮਰੀਕੀ ਫੌਜ ਨੇ ਦੋ ਜਨਵਰੀ ਦੀ ਰਾਤ ਨੂੰ Venezuela ਤੇ ਹਮਲਾ ਕੀਤਾ ਹੈ ਅਤੇ Venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਅਤੇ ਉਹਨਾਂ ਦੀ ਪਤਨੀ ਸਿਲੀਆ ਫਲੋਰਸ ਨੂੰ ਬੰਧਕ ਬਣਾ ਲਿਆ ਹੈ। ਉਸ ਤੋਂ ਬਾਅਦ ਉਹਨਾਂ ਨੂੰ ਨਿਊਯਾਰਕ ਲਿਆਂਦਾ ਗਿਆ, ਜਿਸ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆਈਆਂ ਨੇ। ਨਿਊਯਾਰਕ 'ਚ ਡੀਈਏ ਕੇਂਦਰ 'ਚ ਮਾਦੁਰੋ ਦੀ ਹੱਥਕੜੀਆਂ ਲਗਾਈ ਹੋਈ ਇੱਕ ਵੀਡੀਓ ਸਾਹਮਣੇ ਆਈ ਹੈ। ਡੀਈਏ ਕੇਂਦਰ 'ਚ ਪਹੁੰਚਣ ਤੇ ਮਾਦੁਰੋ ਦੇ ਅਧਿਕਾਰੀਆਂ ਨੂੰ ਪਹਿਲੇ ਸ਼ਬਦ ਉਹਨਾਂ ਨੇ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਦੇਣ ਲਈ ਸਨ। ਡੈਲਸੀ ਰੋਡਰਿਗਸ ਬਣੀ ਨਵੀਂ ਕਾਰਜਕਾਰੀ ਰਾਸ਼ਟਰਪਤੀ। ਰਾਸ਼ਟਰਪਤੀ ਨਿਕੋਲਸ ਮਾਦੁਰੋ ਅਤੇ ਉਹਨਾਂ ਦੀ ਪਤਨੀ ਨੂੰ ਅਮਰੀਕਾ ਵੱਲੋਂ ਨਜ਼ਰਬੰਦ ਕੀਤੇ ਜਾਣ ਤੋਂ ਬਾਅਦ Venezuela ਦੀ ਸੁਪਰੀਮ ਕੋਰਟ ਨੇ ਉਪ ਰਾਸ਼ਟਰਪਤੀ ਡੈਲਸੀ ਰੋਡਰਿਗਜ਼ ਨੂੰ ਕਾਰਜਕਾਰੀ ਰਾਸ਼ਟਰਪਤੀ ਨਿਯੁਕਤ ਕੀਤਾ ਹੈ। Venezuela ਦੀ ਸੁਪਰੀਮ ਕੋਰਟ ਦੀ ਸੰਵਿਧਾਨਕ ਅਦਾਲਤ ਨੇ ਸ਼ਨੀਵਾਰ ਨੂੰ ਇੱਕ ਆਦੇਸ਼ ਜਾਰੀ ਕੀਤਾ ਹੈ, ਜਿਸ 'ਚ ਕਿਹਾ ਗਿਆ ਹੈ ਕਿ ਡੈਲਸੀ ਰੋਡਰਿਗਸ ਨਿਕੋਲਸ ਮਾਦੁਰੋ ਦੀ ਗੈਰ ਹਾਜ਼ਰੀ 'ਚ ਦੇਸ਼ ਦੇ ਕਾਰਜਕਾਰੀ ਰਾਸ਼ਟਰਪਤੀ ਵਜੋਂ ਸੇਵਾ ਨਿਭਾਏਗੀ। ਅਦਾਲਤ ਨੇ ਕਿਹਾ ਹੈ ਕਿ ਇਹ ਕਦਮ ਪ੍ਰਸ਼ਾਸਨਿਕ ਨਿਰੰਤਰਤਾ ਅਤੇ ਦੇਸ਼ ਦੇ ਸਮੁੱਚੇ ਬਚਾਅ ਨੂੰ ਯਕੀਨੀ ਬਣਾਉਣ ਲਈ ਜ਼ਰੂਰੀ ਹੈ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਹ ਰਾਜ ਦੀ ਨਿਰੰਤਰਤਾ, ਸਰਕਾਰ ਦੇ ਕੰਮਕਾਜ ਅਤੇ ਪ੍ਰਭੂਸੱਤਾ ਦੀ ਰੱਖਿਆ ਲਈ ਮਾਮਲੇ ਦੀ ਕਾਨੂੰਨੀ ਢਾਂਚੇ ਤੇ ਹੋਰ ਚਰਚਾ ਕਰਨਗੇ। ਸਭ ਤੋਂ ਬਦਨਾਮ ਜੇਲ੍ਹ 'ਚ ਰੱਖਿਆ ਜਾਵੇਗਾ ਨਿਕੋਲਸ ਮਾਦੁਰੋ। Venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਨਿਊਯਾਰਕ ਸਿਟੀ ਦੇ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ 'ਚ ਤਬਦੀਲ ਕਰ ਦਿੱਤਾ ਗਿਆ ਹੈ। ਇਹ ਜੇਲ੍ਹ ਮਾਦੁਰੋ ਦੁਆਰਾ ਹੁਣ ਤੱਕ ਮਾਣੀ ਗਈ ਐਸ਼ੋ ਆਰਾਮ ਦੀ ਸਥਿਤੀ ਤੋਂ ਬਿਲਕੁਲ ਉਲਟ ਹੋਵੇਗੀ। ਐਮਡੀਸੀ ਨੂੰ ਸੰਯੁਕਤ ਰਾਜ ਅਮਰੀਕਾ ਦੀਆਂ ਸਭ ਤੋਂ ਭੈੜੀਆਂ ਜੇਲ੍ਹਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਕਈਆਂ ਨੇ ਜੇਲ੍ਹ ਦੀਆਂ ਸਥਿਤੀਆਂ ਨੂੰ ਬਹੁਤ ਹੀ ਅਸਥਿਰ ਅਤੇ ਭਿਆਨਕ ਦੱਸਿਆ ਹੈ। ਜੇਲ੍ਹ ਦੇ ਵਿੱਚ ਸਟਾਫ ਦੀ ਬਹੁਤ ਘਾਟ ਹੈ, ਕੈਦੀਆਂ 'ਚ ਹਿੰਸਾ ਆਮ ਗੱਲ ਹੈ ਅਤੇ ਬਿਜਲੀ ਬੰਦ ਹੋਣਾ ਇੱਕ ਵੱਡੀ ਸਮੱਸਿਆ ਰਹੀ ਹੈ। ਇਹ ਜੇਲ੍ਹ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਬਾਕੀ ਜੇਲ੍ਹਾਂ ਦੀ ਭੀੜ ਨੂੰ ਘਟਾਉਣ ਲਈ ਬਣਾਈ ਗਈ ਸੀ। ਇਸ ਨੇ ਪਹਿਲਾਂ ਕਈ ਉੱਚ ਪ੍ਰੋਫਾਈਲ ਕੈਦੀਆਂ ਨੂੰ ਰੱਖਿਆ ਗਿਆ ਹੈ, ਜਿਨ੍ਹਾਂ ਵਿੱਚ ਗਾਇਕ ਆਰ ਕੈਲੀ, ਡਰੱਗ ਮਾਲਕ ਮਾਰਟਿਨ ਸਕੈਲਰੀ, ਗਿਸਲੇਨ ਮੈਕਸਵੈਲ ਤੇ ਕ੍ਰਿਪਟੋ ਵਪਾਰੀ ਸੈਮ ਬੈਂਕਮੈਨ ਫਰਾਈਡ ਅਤੇ ਸੰਗੀਤ ਮੋਗਲ ਸੀਨ ਡੀਡੀ ਕੰਬਸ ਸ਼ਾਮਲ ਨੇ। ਇਸ ਤੋਂ ਇਲਾਵਾ ਬਦਨਾਮ ਡਰੱਗ ਕਾਰਟਲ ਨੇਤਾ ਇਸਮਾਇਲ ਐਲ ਮੇਓ ਜਬਾਂਡਾ ਗਾਰਸੀਆ ਨੂੰ ਵੀ ਇੱਥੇ ਹੀ ਰੱਖਿਆ ਗਿਆ ਸੀ। ਅਮਰੀਕੀ ਕਾਰਵਾਈ ਤੋਂ ਬਾਅਦ ਦੋ ਧੜਿਆਂ 'ਚ ਵੰਡੀ ਦੁਨੀਆ। Venezuela ਦੇ ਖਿਲਾਫ Trump ਦੀ ਕਾਰਵਾਈ ਨੇ ਪੂਰੀ ਦੁਨੀਆ 'ਚ ਸਨਸਨੀ ਫੈਲਾ ਦਿੱਤੀ ਹੈ। ਇਸ ਘਟਨਾ ਤੇ ਦੁਨੀਆ ਭਰ ਦੇ ਨੇਤਾਵਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਅਰਜਨਟੀਨਾ, ਐਕਵਾਡੋਰ ਸਮੇਤ ਐਲਨ ਮਸਕ ਨੇ ਵੀ Trump ਦੇ ਇਸ ਕਦਮਾਂ ਦਾ ਸਮਰਥਨ ਕੀਤਾ ਹੈ। ਅਰਜਨਟੀਨਾ ਦੇ ਰਾਸ਼ਟਰਪਤੀ ਜੈਵੀਅਰ ਮਿਲੇਈ ਨੇ ਕਿਹਾ ਹੈ ਕਿ ਆਜ਼ਾਦੀ ਜਿੰਦਾਬਾਦ। ਐਕਵਾਡੋਰ ਦੇ ਰਾਸ਼ਟਰਪਤੀ ਡੈਨੀਅਲ ਨੋਬੋਆ ਨੇ ਕਿਹਾ ਹੈ ਕਿ ਨਾਰਕੋ ਚੌਵਸਿਟਾ ਅਪਰਾਧੀਆਂ ਦਾ ਸਾਮਰਾਜ ਢਹਿਣ ਵਾਲਾ ਹੈ। ਟੈਸਲਾ ਦੇ ਸੀਈਓ ਐਲਨ ਮਸਕ ਨੇ ਇਸ ਮਾਮਲੇ ਤੇ ਟਵੀਟ ਸਾਂਝਾ ਕਰਦੇ ਹੋਏ ਕਿਹਾ ਕਿ ਵਧਾਈ ਹੋਵੇ ਰਾਸ਼ਟਰਪਤੀ Trump, ਇਸ ਪੂਰੀ ਦੁਨੀਆ ਦੀ ਜਿੱਤ ਹੈ, ਖਾਸ ਕਰਕੇ ਤਾਨਾਸ਼ਾਹਾਂ ਨੂੰ ਸਪਸ਼ਟ ਸੰਦੇਸ਼ ਹੈ। ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਨੇ Trump ਦੇ ਇਸ ਕਦਮ ਤੇ ਮਿਲੀ-ਜੁਲੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਐਕਸ ਤੇ ਪੋਸਟ ਸਾਂਝੀ ਕਰਦਿਆਂ ਲਿਖਿਆ ਹੈ ਕਿ Venezuela 'ਚ ਜੋ ਕੁਝ ਵੀ ਹੋਇਆ ਹੈ, ਉਸ ਤੇ ਬਾਰੀਕੀ ਨਾਲ ਨਜ਼ਰ ਬਣਾ ਕੇ ਰੱਖੀ ਹੋਈ ਹੈ। ਇਟਲੀ ਨੇ ਅੰਤਰਰਾਸ਼ਟਰੀ ਸਾਂਝੀਦਾਰੀ ਨਾਲ ਮਿਲ ਕੇ ਕਦੇ ਵੀ ਮਾਦੁਰੋ ਦੀ ਚੋਣਵੀਂ ਜਿੱਤ ਨੂੰ ਮਾਨਤਾ ਨਹੀਂ ਦਿੱਤੀ ਹੈ। ਅਸੀਂ ਮਾਦੁਰੋ ਦੇ ਮਾੜੇ ਕੰਮਾਂ ਦੀ ਹਮੇਸ਼ਾ ਨਿੰਦਾ ਕੀਤੀ ਹੈ। ਉੱਥੇ ਦੂਸਰੇ ਪਾਸੇ ਰੂਸ, ਚੀਨ ਤੇ ਨਾਰਥ ਕੋਰੀਆ ਸਮੇਤ ਕਈ ਮੁਲਕਾਂ ਨੇ ਇਸ ਕਾਰਵਾਈ ਦੀ ਨਿੰਦਾ ਵੀ ਕੀਤੀ ਹੈ। ਚੀਨ ਨੇ Venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਅਤੇ ਉਹਨਾਂ ਦੀ ਪਤਨੀ ਨੂੰ ਤੁਰੰਤ ਰਿਹਾਈ ਦੀ ਮੰਗ ਕੀਤੀ ਹੈ। ਚੀਨੀ ਵਿਦੇਸ਼ ਮੰਤਰਾਲੇ ਨੇ ਐਤਵਾਰ ਨੂੰ ਇੱਕ ਬਿਆਨ 'ਚ ਕਿਹਾ ਹੈ ਕਿ ਇਸ ਤਰੀਕੇ ਨਾਲ ਰਾਸ਼ਟਰਪਤੀ ਨੂੰ ਉਹਨਾਂ ਦੇ ਦੇਸ਼ ਲਿਜਾਣਾ ਗਲਤ ਸੀ। ਇਸ ਮੁੱਦੇ ਨੂੰ ਗੱਲਬਾਤ ਰਾਹੀਂ ਹੱਲ ਕੀਤਾ ਜਾਣਾ ਚਾਹੀਦਾ ਹੈ। ਚੀਨ ਨੇ ਪਹਿਲਾਂ ਅਮਰੀਕੀ ਕਾਰਵਾਈ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਨਿਊਯਾਰਕ ਸਿਟੀ ਦੇ ਮੇਅਰ ਜੋਹਾਨ ਮਮਦਾਨੀ ਨੇ ਵੀ Venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਦੀ ਗ੍ਰਿਫਤਾਰੀ ਤੇ ਗੁੱਸਾ ਜ਼ਾਹਰ ਕੀਤਾ ਹੈ। ਇਸ ਨੂੰ ਜੰਗ ਦੀ ਕਾਰਵਾਈ ਕਿਹਾ ਹੈ ਅਤੇ ਕਿਹਾ ਹੈ ਕਿ ਇਹ ਕਦਮ ਅੰਤਰਰਾਸ਼ਟਰੀ ਅਤੇ ਅਮਰੀਕੀ ਕਾਨੂੰਨ ਦੋਵਾਂ ਦੀ ਉਲੰਘਣਾ ਕਰਦਾ ਹੈ। ਬ੍ਰਾਜ਼ੀਲ ਦੇ ਰਾਸ਼ਟਰਪਤੀ ਲੁਈਜ਼ ਇਸਾਨੀਓ ਲੂਲਾ ਦਾ ਸਿਲਵਾ ਨੇ America ਦੇ ਇਸ ਕਦਮ ਨੂੰ ਗਲਤ ਠਹਿਰਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ Venezuela ਦੀ ਪ੍ਰਭੂਸੱਤਾ ਤੇ ਡੂੰਘੀ ਸੱਟ ਹੈ। ਉੱਥੇ ਹੀ ਭਾਰਤੀ ਮੂਲ ਦੇ ਡੈਮੋਕ੍ਰੈਟਿਕ ਕਾਂਗਰਸਮੈਨ ਰੋ ਖੰਨਾ ਨੇ ਵੀ Trump ਦੀ ਫੌਜੀ ਕਾਰਵਾਈ ਦੀ ਆਲੋਚਨਾ ਕੀਤੀ ਹੈ। ਉਹਨਾਂ ਸਵਾਲ ਕੀਤਾ ਹੈ ਕਿ ਜੇਕਰ ਪੁਤਿਨ ਇਸੇ ਤਰ੍ਹਾਂ ਜ਼ੈਲੈਂਸਕੀ ਨੂੰ ਗ੍ਰਿਫਤਾਰ ਕਰਦੇ ਨੇ ਤਾਂ ਕੀ ਹੋਵੇਗਾ। ਉਹਨਾਂ ਕਿਹਾ ਕਿ ਇਹ ਦੁਨੀਆ ਲਈ ਇੱਕ ਖਤਰਨਾਕ ਮਿਸਾਲ ਕਾਇਮ ਕਰ ਸਕਦਾ ਹੈ। Venezuela ਨੂੰ ਇੱਕ ਮਹੀਨੇ ਮੁਫਤ ਇੰਟਰਨੈਟ ਦੇਣਗੇ ਐਲਨ ਮਸਕ। ਐਲਨ ਮਸਕ ਦੀ ਸੈਟੇਲਾਈਟ ਇੰਟਰਨੈਟ ਸੇਵਾ ਸਟਾਰਲਿੰਕ ਨੇ ਐਲਾਨ ਕੀਤਾ ਹੈ ਕਿ ਉਹ Venezuela ਦੇ ਲੋਕਾਂ ਨੂੰ ਤਿੰਨ ਫਰਵਰੀ ਤੱਕ ਮੁਫਤ ਬ੍ਰੌਡਬੈਂਡ ਇੰਟਰਨੈਟ ਪ੍ਰਦਾਨ ਕਰਨਗੇ। ਸਟਾਰਲਿੰਕ ਸੈਟੇਲਾਈਟ ਰਾਹੀਂ ਮੋਬਾਈਲ ਬ੍ਰੌਡਬੈਂਡ ਇੰਟਰਨੈਟ ਸੇਵਾ ਪ੍ਰਦਾਨ ਕਰਦਾ ਹੈ। ਇੰਟਰਨੈਟ ਨਿਗਰਾਨੀ ਸੰਗਠਨ ਨੈਟ ਬਲਾਕ ਦੇ ਅਨੁਸਾਰ ਸ਼ਨੀਵਾਰ ਨੂੰ ਰਾਜਧਾਨੀ ਕਰਾਕਸ ਦੇ ਕੁਝ ਇਲਾਕਿਆਂ 'ਚ ਇੰਟਰਨੈਟ ਸੇਵਾਵਾਂ ਅਚਾਨਕ ਠੱਪ ਹੋ ਗਈਆਂ, ਜਿਸ ਨੇ ਕਿਹਾ ਕਿ ਇਹ ਵਿਘਨ ਅਮਰੀਕੀ ਫੌਜੀ ਕਾਰਵਾਈ ਦੌਰਾਨ ਬਿਜਲੀ ਬੰਦ ਹੋਣ ਨਾਲ ਜੁੜਿਆ ਹੋ ਸਕਦਾ ਹੈ। ਸਥਾਨਕ ਮੀਡੀਆ ਰਿਪੋਰਟ 'ਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਰਾਜਧਾਨੀ ਦੇ ਕਈ ਹਿੱਸਿਆਂ 'ਚ ਇੰਟਰਨੈਟ ਪੂਰੀ ਤਰ੍ਹਾਂ ਬੰਦ ਹੈ। Venezuela ਤੇ ਹਮਲੇ ਵਿਰੁੱਧ America 'ਚ ਹੀ ਪ੍ਰਦਰਸ਼ਨ। Venezuela 'ਚ ਅਮਰੀਕੀ ਫੌਜੀ ਕਾਰਵਾਈ ਦੇ ਖਿਲਾਫ ਪੂਰੇ America 'ਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ।
ਲਾਸ ਐਂਜਲਸ ਦੇ ਡਾਊਨਟਾਊਨ 'ਚ ਮੀਂਹ 'ਚ ਸੈਂਕੜੇ ਲੋਕ ਸੜਕਾਂ ਤੇ ਉਤਰ ਆਏ ਨੇ। ਪ੍ਰਦਰਸ਼ਨਕਾਰੀਆਂ ਨੇ Venezuela ਤੇ ਬੰਬਾਰੀ ਤੁਰੰਤ ਬੰਦ ਕਰੋ ਅਤੇ ਤੇਲ ਦੇ ਬਦਲੇ ਖੂਨ ਨਹੀਂ ਵਰਗੇ ਨਾਅਰਿਆਂ ਵਾਲੇ ਤਖਤੀਆਂ ਫੜੀਆਂ ਹੋਈਆਂ ਸਨ। ਇੱਕ ਆਦਮੀ ਨੇ ਹੱਥ ਨਾਲ ਲਿਖਿਆ ਇੱਕ ਪੋਸਟਰ ਫੜਿਆ ਹੋਇਆ ਹੈ, ਜਿਸ ਤੇ ਕੋਈ ਜੰਗ ਨਹੀਂ Trump ਨਹੀਂ ਲਿਖਿਆ ਸੀ। ਵਾਈਟ ਹਾਊਸ ਦੇ ਬਾਹਰ ਲਗਭਗ ਸੌ ਲੋਕ ਇਕੱਠੇ ਹੋਏ। ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਹੈ ਕਿ ਮਾਦੁਰੋ ਨੂੰ Venezuela ਵਾਪਸ ਭੇਜਿਆ ਜਾਵੇ। ਉਹਨਾਂ ਨੇ ਉਸ ਦੀ ਗ੍ਰਿਫਤਾਰੀ ਨੂੰ ਅਗਵਾ ਦੱਸਿਆ ਹੈ। Trump ਦੇ ਪਹਿਲੇ ਕਾਰਜਕਾਲ ਦੌਰਾਨ ਮਾਦੁਰੋ ਨੂੰ ਹਟਾਉਣ ਦੀ ਬਣਾਈ ਗਈ ਸੀ ਯੋਜਨਾ। ਅਮਰੀਕਾ ਦੇ ਸਾਬਕਾ ਰਾਸ਼ਟਰੀ ਸੁਰੱਖਿਆ ਸਲਾਹਕਾਰ ਜੌਨ ਬੋਲਟਨ ਨੇ ਕਿਹਾ ਹੈ ਕਿ Venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਹਟਾਉਣ ਦੀ ਯੋਜਨਾ ਰਾਸ਼ਟਰਪਤੀ ਡੋਨਲਡ Trump ਦੇ ਪਹਿਲੇ ਕਾਰਜਕਾਲ ਦੌਰਾਨ ਬਣਾਈ ਗਈ ਸੀ, ਪਰ ਇਸ ਨੂੰ ਅੱਗੇ ਨਹੀਂ ਵਧਾਇਆ ਜਾ ਸਕਿਆ। ਬੋਲਟਨ ਨੇ ਸਮਝਾਇਆ ਕਿ Trump ਉਸ ਸਮੇਂ Venezuela ਦੇ ਤੇਲ ਵਿੱਚ ਬਹੁਤ ਦਿਲਚਸਪੀ ਰੱਖਦੇ ਸਨ। ਉਹਨਾਂ ਦੀ ਟੀਮ Trump ਨੂੰ ਮਾਦੁਰੋ ਨੂੰ ਹਟਾਉਣ ਬਾਰੇ ਵਿਚਾਰ ਕਰਨ ਲਈ ਮਨਾਉਣ ਦੇ ਯੋਗ ਸੀ, ਪਰ ਉਹ ਉਹਨਾਂ ਨੂੰ ਜ਼ਿਆਦਾ ਦੇਰ ਤੱਕ ਇਸ ਤੇ ਕੇਂਦਰਿਤ ਨਹੀਂ ਰੱਖ ਸਕੇ। ਉਹਨਾਂ ਇਹ ਵੀ ਕਿਹਾ ਹੈ ਕਿ ਉਸ ਸਮੇਂ Venezuela ਦੇ ਵਿਰੋਧੀ ਧਿਰ ਦਾ ਮੰਨਣਾ ਸੀ ਕਿ ਮਾਦੁਰੋ ਦੀ ਸਰਕਾਰ ਨੂੰ ਆਰਥਿਕ ਦਬਾਅ ਰਾਹੀਂ ਹੀ ਕਮਜ਼ੋਰ ਕੀਤਾ ਜਾ ਸਕਦਾ ਹੈ। Venezuela ਤੇ ਕਾਰਵਾਈ ਤੋਂ ਬਾਅਦ ਡੋਨਲਡ Trump ਦਾ ਵੱਡਾ ਬਿਆਨ। Venezuela ਤੇ ਕਾਰਵਾਈ ਤੋਂ ਬਾਅਦ ਡੋਨਲਡ Trump ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। Trump ਨੇ ਕਿਹਾ ਹੈ ਕਿ Venezuela ਦੇ ਪ੍ਰਬੰਧਨ ਲਈ ਇੱਕ ਵਿਸ਼ੇਸ਼ ਟੀਮ ਬਣਾਈ ਗਈ ਹੈ। ਇਸ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ, ਰੱਖਿਆ ਸਕੱਤਰ ਪਿਟ ਹੈਗਸੈਥ ਅਤੇ ਹੋਰ ਉੱਚ ਅਧਿਕਾਰੀ ਸ਼ਾਮਲ ਹੋਣਗੇ। ਇਹ ਟੀਮ Venezuela 'ਚ ਕਾਨੂੰਨ ਵਿਵਸਥਾ ਬਣਾਈ ਰੱਖਣ, ਸਰਕਾਰੀ ਸੰਸਥਾਵਾਂ ਦੇ ਕੰਮਕਾਜ ਨੂੰ ਬਹਾਲ ਕਰਨ, ਤੇਲ, ਊਰਜਾ ਅਤੇ ਸੁਰੱਖਿਆ ਵਰਗੇ ਮੁੱਖ ਖੇਤਰਾਂ ਨੂੰ ਸਥਿਰ ਕਰਨ ਅਤੇ ਤਬਦੀਲੀ ਦੀ ਮਿਆਦ ਦਾ ਪ੍ਰਬੰਧਨ ਕਰਨ 'ਚ ਮਦਦ ਕਰੇਗੀ।